Paytm ਦੀਆਂ ਪਰੇਸ਼ਾਨੀਆਂ ਖਤਮ ਹੋਣ ਦਾ ਨਾਂ ਨਹੀਂ ਲੈ ਰਹੀਆਂ। ਜਦੋਂ ਤੋਂ RBI ਨੇ ਇਸ ਫਿਨਟੈਕ ਕੰਪਨੀ ਖਿਲਾਫ ਸਖਤੀ ਦਿਖਾਈ ਹੈ, ਉਦੋਂ ਤੋਂ Paytm ਦੇ ਬਿਜ਼ਨਸ ਤੇ ਦਬਾਅ ਵਧਿਆ ਹੈ। ਪਹਿਲਾਂ ਸ਼ੇਅਰ ਵਿੱਚ ਭਾਰੀ ਗਿਰਾਵਟ ਹੋਣ ਦੇ ਬਾਅਦ ਕੰਪਨੀ ਦਾ ਮਾਰਕੀਟ ਕੈਪ ਗਿਰਿਆ, ਤਾਂ ਹੁਣ ਕੰਪਨੀ ਨੂੰ ਵਿਕਰੀ ਘਟਣ ਨਾਲ ਨੁਕਸਾਨ ਹੋਇਆ ਹੈ। ਇਸ ਦਰਮਿਆਨ ਖਬਰ ਹੈ ਕਿ ਇਸ ਬੁਰੇ ਹਾਲਾਤ ਨਾਲ ਨਿਪਟਣ ਲਈ ਕੰਪਨੀ ਕਰਮਚਾਰੀਆਂ ਦੀ ਗਿਣਤੀ ਵਿੱਚ ਕਟੌਤੀ ਕਰ ਸਕਦੀ ਹੈ। RBI ਦੀ ਰੈਗੂਲੇਟਰੀ ਜਾਂਚ ਤੇ ਉਸ ਦੇ ਬਾਅਦ ਆਏ ਫੈਸਲੇ ਨਾਲ ਕੰਪਨੀ ਦੇ ਸੰਚਾਲਨ ਤੇ ਕਾਫੀ ਪ੍ਰਭਾਵ ਪਿਆ ਹੈ। ਫਿਨਟੈਕ ਕੰਪਨੀ 197 ਕਮਿਊਨੀਕੇਸ਼ਨ ਦਾ ਵਿੱਤੀ ਸਾਲ 2023-24 ਦੀ ਚੌਥੀ ਤਿਮਾਹੀ ਵਿੱਚ ਘਾਟਾ ਵੱਧ ਕੇ 550 ਕਰੋੜ ਰੁਪਏ ਹੋ ਗਿਆ ਹੈ। ਪਿਛਲੇ ਸਾਲ ਇਸੇ ਮਿਆਦ ਵਿੱਚ ਘਾਟਾ 167.5 ਕਰੋੜ ਰੁਪਏ ਸੀ। 197 ਕਮਿਊਨੀਕੇਸ਼ਨਲ ਕੋਲ Paytm brand ਦੀ ਮਲਕੀਅਤ ਹੈ। Paytm ਨੇ ਇੱਕ ਬਿਆਨ ਵਿੱਚ ਕਿਹਾ ਹੈ ਕਿ ਸਾਡੇ Q4 FY 2023-24 ਦੇ ਨਤੀਜੇ UPI ਲੈਣ ਦੇਣ ਵਿੱਚ ਅਸਥਾਈ ਰੁਕਾਵਟ ਅਤੇ PPBL ਪਾਬੰਦੀ ਕਾਰਨ ਸਥਾਈ ਵਿਘਨ ਦੁਆਰਾ ਪ੍ਰਭਾਵਿਤ ਹੋਏ ਸਨ। Paytm ਨੇ 2267 ਕਰੋੜ ਰੁਪਏ ਦੀ ਆਮਦਨ ਦਰਜ ਕੀਤੀ ਹੈ। RBI ਨੇ 15 ਮਾਰਚ ਤੋਂ ਵਪਾਰੀਆਂ ਸਮੇਤ ਗਾਹਕਾਂ ਦੇ ਹਿੱਤ ਨੂੰ ਧਿਆਨ ਵਿੱਚ ਰੱਖਦੇ ਹੋਏ Paytm ਨੂੰ ਕਿਸੇ ਵੀ ਗਾਹਕ ਖਾਤੇ, ਵਾਲਟ ਤੇ ਫਾਸਟੈਗ ਵਿੱਚ ਜਮ੍ਹਾਂ ਕ੍ਰੈਡਿਟ ਲੈਣ ਦੇਣ ਜਾਂ ਟਾਪ ਅਪ ਸਵੀਕਾਰ ਕਰਨ ਤੋਂ ਰੋਕ ਦਿੱਤਾ ਸੀ।